ਔਰ ਅਸੀਂ ਤੁਹਾਨੂੰ ਤੇ ਤੁਹਾਡੇ ਕੰਮ ਨੂੰ ਬੜੇ ਲੰਬੇ ਸਮੇਂ ਤੋਂ ਜਾਣਦੇ ਹਾਂ। ਆਪਣਾ ਤੇ ਮਿਲਦੀ ਹੈ ਉਤਸ਼ਾਹ ਮਿਲਦਾ ਹੈ ਜੋਸ਼ ਮਿਲਦਾ ਹੈ। ਤੇ ਇਸ ਕਰਕੇ ਜਿਹੜਾ ਆ ਕੋਈ ਦਾਵਾ ਕੀ ਕਰੀ ਜਾਂਦਾ ਆ ਮੇਰਾ ਦਾਵਾ ਇੱਕੋ ਹੀ ਹੈ ਕਿ ਮੈਂ ਕੇਂਦਰ ਦੀਆਂ ਚੂਲਾ ਹਲਾ ਕੇ ਰੱਖਿਆ। ਔਰ ਮੇਰੀ ਟੱਕਰ ਕਿਸੇ ਨਾਲ ਨਹੀਂ ਮੇਰੀ ਕੇਂਦਰ ਸਰਕਾਰ ਦੇ ਨਾਲ ਟੱਕਰ ਹੈ। ਦੇਖੋ ਜੀ ਮੈਂ ਸਾਡੀ ਕੌਮ ਦੀ ਬਦਕਿਸਮਤੀ ਸਮਝਦਾ ਹਾਂ। ਕਿ ਜੋ ਝੂਠ ਬੋਲੋਸ ਦਿੱਤਾ ਜਾਂਦਾ ਉਹਨੇ ਸੱਚ ਸੰਕਰ ਪੀਆ 2017 ਦੀਆਂ ਚੋਣਾਂ ਦੇ ਵਿੱਚ ਕੈਪਟਨ ਮਨਿੰਦਰ ਸਿੰਘ ਨੇ ਬੜੇ-ਬੜੇ ਦਮਕ ਜੇ ਮਾਰੇ ਝੂਠ ਬੋਲੇ ਤੇ ਸ਼ਰਮ ਦੇ ਦਿੱਤਾ ਸੀ ਧੋਖਾ ਆ ਪਰ ਲੋਕ ਉਹਦਾ ਸ਼ਿਕਾਰ ਹੋਏ ਤੇ ਲੋਕਾਂ ਨੇ ਤਾਤਾ ਕਰਕੇ ਕਾਂਸ ਦੀ ਸਰਕਾਰ ਬਣਾਈ 80 ਐਮਐਲਏ ਦੇ ਦਿੱਤੇ ਕਾਂਗਸ ਦੀ ਔਰ ਇਸ ਧਰਤੀ ਤੇ ਗੁਰਾਂ ਦੀ ਧਰਤੀ ਦੇ ਉੱਤੇ ਤਿੰਨ ਵਾਰ ਸਰਕਾਰ ਬਣੀ ਇਹ ਜਿਹੜੀ ਮੇਰੇ ਵਰਗਿਆਂ ਲਈ ਵੀ ਸਾਰਿਆਂ ਲਈ ਨਮੋਸ਼ੀ ਵਾਲੀ ਗੱਲ ਹੈ 2022 ਦੇ ਵਿੱਚ ਪੰਜਾਬੀਆਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਗਿਆ ਝੂਠ ਬੋਲਿਆ ਗਿਆ ਗਰੰਟੀਆਂ ਦਿੱਤੀਆਂ ਗਈਆਂ ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ ਕਿਸੇ ਨੇ ਨਹੀਂ ਦੇਖਿਆ ਤੇ ਮੈਂ ਇੱਕ ਗੱਲ ਜਿਹੜੀ ਹੈ ਜਦੋਂ 2022 ਦੇ ਰਿਜ਼ਲਟ ਆਏ ਸੀ ਕਿ ਮੈਂ ਕਿਹਾ ਹੁਣ ਸ਼ਾਇਦ ਸੱਚ ਵੱਲ ਮੁੜਨਗੇ ਮੈਂ ਕਿਹਾ ਹੁਣ ਬਥੇਰੀ ਹੋ ਗਈ ਪਰ ਜਿਹੜੇ ਝੂਠ ਬੋਸਣ ਵਾਲੇ ਨੇ ਉਸ ਪਤਾ ਨਹੀਂ ਕਿੰਨੇ ਕੁ ਤੇਜ਼ ਹੈ ਤੇ ਮੈਂ ਤਾਂ ਇਹ ਮਹਿਸੂਸ ਕਰਦਾ ਕਿ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਪੰਜਾਬ ਤੇ ਪੰਥ ਵਿਰੋਧੀ ਨੇ ਜਾਂ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ ਜਿਹੜੀਆਂ ਉਹਨਾਂ ਦਾ ਜੋਰ ਹੀ ਇਸੇ ਗੱਲ ਤੇ ਲੱਗਾ ਹੋਇਆ ਹੈ ਕਿ ਪੰਜਾਬੀਆਂ ਨੂੰ ਠੱਗਣਾ ਕਿਵੇਂ ਤੇ ਲੱਭਣਾ ਕਿਵੇਂ ਝੂਠ ਕਿਵੇਂ ਪਰੋਸਣਾ ਹੈ ਤੇ ਗੁੰਮਰਾਹਤ ਨੂੰ ਕਿਵੇਂ ਉਹਨਾਂ ਦੇ ਅੱਗੇ ਪ੍ਰਚਾਰ ਕਰਨਾ ਤੇ ਇਹ ਵੀ ਇੱਕ ਗੁੰਮਰਾਹਤ ਨੂੰ ਪ੍ਰਚਾਰ ਹੈ ਸ਼ਰਿਆ ਦੁਨੀਆਂ ਦਾ ਕੋਈ ਕਾਨੂੰਨ ਨਹੀਂ ਔਰ ਹਿੰਦੁਸਤਾਨ ਦਾ ਕੋਈ ਸੰਵਿਧਾਨਕ ਕੋਈ ਕਾਨੂੰਨੀ ਤੌਰ ਤੇ ਕਿਸੇ ਥਾਂ ਤੇ ਕੋਈ ਪ੍ਰੋਵੀਜ਼ਨ ਦਿਖਾ ਦਿਓ ਕਿ ਜੇ ਕੋਈ ਬੰਦਾ ਇਲੈਕਸ਼ਨ ਚ ਖੜਦਾ ਹੈ ਤੇ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਸਾਰੇ ਜਿਹੜੇ ਗੁਨਾਹ ਆ ਉਹ ਮਾਫ ਹੋ ਜਾਂਦੇ ਹੈ ਤੇ ਉਹ ਬੰਦਾ ਬਾਹਰ ਆ ਜਾਂਦਾ ਪਤਾ ਨਹੀਂ 1999 ਦੀਆਂ ਚੋਣਾਂ ਦੇ ਨਾਲ ਪਤਾ ਨਹੀਂ ਕਿੱਥੋਂ ਜੋੜ ਦਿੰਦੇ ਹੈ ਮਾਨ ਸਾਹਿਬ ਜਿੱਤ ਗਏ ਤੇ ਮਾਨ ਸਾਹਿਬ ਆ ਗਏ ਮਾਨ ਸਾਹਿਬ ਦੇ 5 ਸਾਲ ਕੱਟ ਕੇ ਆਏ ਹਾਂ ਕਿ ਸਭਾ ਕੱਟਣੀ ਕਦੀ ਹੈ ਹਾਂਜੀ ਜੋ ਨਿਜਮ ਨੇ ਮਤਲਬ ਇਹ ਹੈ ਕਿ ਨਾ ਕਿ ਨਾ ਤੇ ਵੈਸੇ 5-6 ਮਹੀਨੇ ਤੱਕ ਵੈਸੇ ਬਾਹਰ ਆ ਜਾਣਾ ਐਨਐਸਐ ਲੱਗੇ ਪਈ ਐਨਐਸਐ ਤੇ ਐਨਐਸਐ ਲਗਾਤਾਰ ਥੋੜੀ ਚਲਣੀ ਹੈ ਜੀ ਲਗਾਤਾਰ ਥੋੜੀ ਐਨਐਸਐ ਚਲਦੀ ਹੈ ਐਨਐਸਐ ਲੱਗੀ ਕੱਟ ਲਈ ਜਿਹੜੀ ਹੁਣ ਵਾਲੀ ਐਨਐਸਐ ਲੱਗੀ ਹੈ ਉਹ ਮੈਂ ਮਹਿਸੂਸ ਕਰਦਾ ਹਾਂ ਕਿ ਉਹ ਜਾਣ ਬੁੱਝ ਕੇ ਇੱਕ ਚਰਚਾ ਬਣਾਉਣ ਵਾਸਤੇ ਲਾਈ ਗਈ। ਜਾਣ ਬੁੱਝ ਕੇ ਇੱਕ ਹਾਈਪ ਕਰੀਏਟ ਕਰਨ ਵਾਸਤੇ ਜਿਹੜੇ ਲੋਕ ਇੱਥੇ ਭਰਮ ਭਲੇਖਾ ਪੋਦਾ ਪੈਦਾ ਕਰਨਾ ਚਾਹੁੰਦੇ ਨੇ ਚਾਹੇ ਕੇਂਦਰ ਸਰਕਾਰ ਗੱਲ ਲਓ ਚਾਹੇ ਕੇਂਦਰੀ ਏਜੰਸੀਆਂ ਗੱਲ ਲਓ ਜਿਨ੍ਹਾਂ ਦੇ ਦਬਾਅ ਦੇ ਤਹਿਤ ਪੰਜਾਬ ਸਰਕਾਰ ਨੇ ਇਸ ਐਨਐਸਸੀ ਵਿੱਚ ਵਾਅਦਾ ਕੀਤਾ ਤੇ ਮੇਰੇ ਖਿਆਲ ਹੈ ਕਿ ਅਬ ਤੇ ਐਡਵਾਈਜ਼ਰੀ ਬੋਡੀ ਤੋੜ ਦੂਗਾ ਨਹੀਂ ਤੇ ਹਾਈ ਕੋਰਟ 'ਚ ਉੱਤੇ ਟਿਕਦੀ ਨਹੀਂ ਜੀ। ਤੇ ਉਸ ਤੋਂ ਬਾਅਦ 307 ਦਾ ਮਕਦਮਾ ਜਿਹੜੀ ਮੇਰਾ ਅਜਲਾ ਉਹ ਅਗਲੇ ਦਿਨ ਜਮਾਨਤ ਹੋ ਜਾਂਦੀ ਹੈ ਤੇ ਇਸ ਦਾ ਮਤਲਬ ਜਿਹੜਾ ਆ ਮੋਟੀ ਦੀ ਗੱਲ ਜਿਹੜੀ ਹੈ ਮੈਂ ਸਪਸ਼ਟ ਕਰ ਦੇਣਾ ਚਾਹਣਾ ਹੈ ਕਿ ਦੁਨੀਆ ਦਾ ਕੋਈ ਬੰਦਾ ਲੈ ਆ ਉਹ ਜਾਂ ਮਾਨ ਸਾਹਿਬ ਕਹਿ ਦੇਣਾ ਕਿ ਮੈਂ ਐਮਪੀ ਬਣ ਕੇ ਆ ਸੀ ਤੇ ਮੈਂ ਤਦ ਬਾੜ ਹਾਂ ਹਾਂਜੀ ਤੇ ਜੇ ਐਮਪੀ ਬਣਦੇ ਨਾਲ ਮੈਂ ਤਾਂ ਗਲਤ ਤਿੰਨੜਾ ਮਾਨ ਸਾਹਿਬ ਨੂੰ ਐਮਪੀ ਬਣਾਤਾ ਮਾਨ ਸਾਹਿਬ ਇੱਕ ਕੰਮ ਗਣਾਦਨ ਜਿਹੜਾ ਉਹਨਾਂ ਨੇ ਕੌਮ ਦੇ ਪੰਥ ਦੇ ਪੰਜਾਬ ਦੇ ਭਲੇ ਵਾਸਤੇ ਕੀਤਾ ਇਹ ਬਣਾ ਦੇ ਐਮਪੀ ਬਣ ਜਾਣਾ ਲੋਕਾਂ ਦੇ ਮੋਸ਼ਨਲ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਤੁਸੀਂ ਸਵਾਲ ਵੱਡੇ ਖੜੇ ਕਰਕੇ ਇਹ ਇਹ ਨਹੀਂ ਹੋਣਾ ਚਾਹੀਦਾ ਤੁਸੀਂ ਕਹਿੰਦੇ ਨੇ ਅੰਮ੍ਰਿਤਪਾਲ ਜਿਹਦੇ ਨੂੰ ਕਹਿੰਦੇ ਕਿ ਉਸ ਪਾਸੇ ਮੰਦਰੀ ਦੇ ਜਿਹੇ ਪਾਸੇ ਉਹਨੇ ਸਭ ਨਾਲ ਦੀ ਸੋ ਚਲ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਜਿਹੜਾ ਇਲੈਕਸ਼ਨ ਵਿਧਾਨ ਚ ਹੀ ਆ ਗਿਆ ਹੈ ਗਲ ਸਟੈਂਡ ਦੀ ਹੈ ਮੈਂ ਇਹਨਾਂ ਦੱਸੂਗਾ ਕਿ ਮੇਰੇ 40 45 ਸਾਲ ਮੈਨੂੰ ਹੋ ਗਏ 15 ਸਾਲ ਦਾ ਸੀ ਜਾਂਦਾ ਮਤਰਾ ਤੇ 15 ਸਾਲ ਦੀ ਉਮਰ ਚ ਜੋ ਸੋਚਿਆ ਸੀ ਜਿਹੜਾ ਕਦਮ ਪੁੱਟਿਆ ਸੀ ਅੱਜ ਤੋ ਪਛਾਣ ਨਹੀਂ ਕੀਤਾ ਗਾਂ ਭਾਂਵੇਂ ਲੈ ਕੇ ਗਏ ਰਹੀ ਆ ਆਪਦੇ ਸਟੈਂਡ ਤੋਂ ਕਦੇ ਥੜਕੇ ਨਹੀਂ ਭਾਂਵੇਂ ਅਗਲੇ ਬੰਨੇ ਜਿਹੜਾ ਮਰਜ਼ੀ ਖੁਰਤਾ ਹੋਵੇ ਆਵਾਜ਼ਾਂ ਬੁਲੰਦ ਕੀਤੀਆਂ ਨੇ ਜੇਲਾਂ ਕੱਟੀਆਂ ਨੇ ਤਸੀਹੇ ਝੱਲੇ ਨੇ ਔਰ ਜੇਲਾਂ ਵੀ ਇਹੋ ਜਿਹੀਆਂ ਕੱਟੀਆਂ ਨੇ ਜਿਹੜਾ ਕਦੇ ਸੁਪਨੇ ਚ ਵੀ ਨਹੀਂ ਸੋਚ ਸਕਦਾ ਮੇਰਾ ਤਾਂ 36 ਸਾਲਾਂ ਬਾਅਦ ਤੁਹਾਡੇ ਜ਼ਮਣੀ ਹੈ ਤੂੰ ਹੀ ਇਥੇ ਮੇਰੀਏ ਤਰੀਕੇ ਦੇ ਹੁੰਦੰਦੀ 36 ਸਾਲ ਬਾਅਦ 302 ਦਾ ਮੇਰਾ ਕੇਸ ਕੱਢ ਕੇ ਅਗਨੇ ਚ ਲਾਦਾ ਕਦੀ ਮੇਰੇ ਇੱਕ ਦਿਨ ਮੂੰਹ ਤੇ ਕਦੀ ਮਜੂਸੀ ਦੇਖੀ ਇਹ ਦੇਖੀ ਦਦੋ ਅਹੀਂ ਤੇ ਉਹ ਲੋਕ ਆ ਯਾਰ ਹਾਂਜੀ ਤੇ ਬਾਕੀ ਰਹਿ ਗਈ ਕੌਣ ਸੰਵਧਾਨ ਨੂੰ ਮੰਨ ਨਾ ਮੰਨਣ ਦਾ ਦਾਵਾ ਕਰਦਾ ਸੀ ਕਿਹੜਾ ਅੱਜ ਮੰਨੀ ਜਾਂਦਾ ਆ ਯਸਟੈਂਡ ਹੁਣ ਮੈਂ ਸਰਦਾਰ ਤਰਸੇਮ ਸਿੰਘ ਹੋਰਾਂ ਦੀ ਜਿਹੜੇ ਭਾਈ ਅਮਰਪਾਲ ਸਿੰਘ ਦੇ ਪਿਤਾ ਨੇ ਉਹਨਾਂ ਦੀ ਇੰਟਰਵਿਊ ਸੁਣ ਰਿਆ ਸੀ ਉਹ ਕਹਿੰਦੇ ਆ ਜੀ ਜੇ ਅਮਰਪਾਲ ਸਿੰਘ ਮੇਨਸਟ੍ਰੀਮ ਚ ਆ ਰਿਹਾ ਹੈ ਮੁੱਖ ਧਾਰਾ ਜਾ ਰਿਹਾ ਹੈ ਤੇ ਤੁਹਾਨੂੰ ਪੀੜ ਕਿਉਂ ਹੁੰਦੀ ਹੈ ਕਿ ਮਤਲਬ ਤੁਸੀਂ ਵੀ ਰੌਲਾ ਪਾਉਂਦੇ ਜੀ ਹਾਂਜੀ ਤੇ ਹੁਣ ਜਦੋਂ ਬਾਪ ਨੇ ਕਿਹਾ ਤਾਂ ਕਿ ਸਾਡਾ ਮਤਲਬ ਬੱਚਾ ਜਿਹੜਾ ਮੁਖ ਧਾਰਾ ਚਾਹ ਰਿਹਾ ਹੈ ਤੇ ਮੈਂ ਤਾਂ ਮੁਖ ਧਾਰਾ ਦੇ ਵਿਰੁੱਧ ਨਹੀਂ ਆ ਮੈਂ ਤਾਂ ਮੁਖ ਧਾਰਾ ਦਾ ਕਿਤੇ ਹੀ ਪਾਈ ਅਸੀਂ ਬੜਾ ਕੁਝ ਵੇਖ ਲਿਆ ਆ ਸਾਡਾ ਤਜਰਬਾ ਪੰਜਾਬ ਤਰੱਕੀ ਤੰਦ ਕਰੂ ਜਿੱਥੇ ਅਮਨ ਤੇ ਚੈਨ ਇੱਥੇ ਸੁੱਖ ਸ਼ਾਂਤੀ ਹੈ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੈ ਵਰਸਾ ਸਿੰਘ ਮਲਟੋਹਾ ਇਸ ਗੱਲ ਦੀ ਗਾ ਮਤਲਬ ਲੈ ਕੇ ਚੱਲਦਾ ਆ ਔਰ ਜੇ ਕੋਈ ਹਾਂਵੇ ਕੱਲ ਕਿੱਥੇ ਖੜੋਤਾ ਸੀ ਅੱਜ ਕਿੱਥੇ ਖੜੋਤਾ ਆ ਜੇ ਕੰਨ ਵੀ ਉਹ ਮੁੱਖ ਧਾਰਾ ਦੇ ਨਾਲ ਜੁੜਦਾ ਆ ਪਰ ਆਪ ਦੀ ਸਿੱਖੀ ਪ੍ਰਤੀ ਦਿੜ੍ਹਤਾ ਪੰਥ ਪ੍ਰਤੀ ਵਫਾਦਾਰੀ ਤੇ ਪੰਜਾਬ ਪ੍ਰਤੀ ਵਫਾਦਾਰੀ ਰੱਖਦਾ ਹੈ ਤੇ ਵਿਸਾ ਸਿੰਘ ਬਟੋਹਣੂ ਆਪਣਾ ਭਰਾ ਜਿੰਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ